ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਇੱਕ ਚੰਗੀ ਝੋਟੀ ਆ ਗਈ ਆ ਵੀਰੋ, ਉੱਚੇ ਬੱਚੇ ਦੀ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਗੱਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰ ਜੀ।
ਵਧੀਆ ਵੀਰ ਜੀ, ਨਾਂ ਦੱਸਿਓ।
ਨਾਂ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਵੀਰੇ, ਫੋਨ ਨੰਬਰ?
ਹਾਂਜੀ, 7508511814 ਵੀਰ ਜੀ।
ਠੀਕ ਆ, ਤਾਂ ਅੱਜ ਫੇਰ ਪਸ਼ੂ ਵਧੀਆ ਆ ਗਏ, ਸਾਫ ਸੁਥਰੇ
ਹਾਂਜੀ, ਅੱਜ ਭਾਜੀ ਛੋਟੇ ਛੋਟੇ ਰੇਟ ਭਾਜੀ, ਸੋਹਣੀਆਂ ਵੈੜਾਂ, ਦੁੱਧ ਵਾਲੇ ਡੰਗਰ ਸਾਰੇ ਹੀ।
ਚੰਗੇ ਸੁਨੱਖੇ ਪਸ਼ੂ ਆ ਗਿਆ।
ਹਾਂਜੀ ਭਾਜੀ, ਆ ਦੂਜਾ ਸੂਆ ਭਾਈ ਝੋਟੀ ਸੂਈ ਜੋ, 4.5 ਮਹੀਨੇ ਹੋਏ ਭਾਈ ਸੂਈ ਨੂੰ, ਕੱਟਾ ਮਗਰ ਜੋ ਇਹਦੇ।
ਦੂਜਾ ਸੂਆ, ਠੀਕ ਆ। ਅਭੀ 4 4.5 ਮਹੀਨੇ ਹੋ ਗਏ ਸੂਈ ਨੂੰ, ਤਾਂ
ਹਾਂਜੀ, ਇਹਨੂੰ ਭਾਈ ਡੇਢ ਕੁ ਮਹੀਨਾ ਗਾਂਹ ਹੀ ਬਣੀ ਨੂੰ ਹੋ ਗਿਆ ਜੋ।
ਡੇਢ ਮਹੀਨਾ ਬਣੀ ਹੋ ਗਿਆ।
ਦੁੱਧ ਦੂਗਾ ਭਾਜੀ 8 ਕਿਲੋ 7 ਕਿਲੋ ਕੋਈ ਲਾਵੇ।
ਠੀਕ ਹੈ ਵੀਰੇ,
ਵੇਖੋ ਭਾਜੀ, ਪੂਰੀ ਤੂਣ ਨੂੰ ਲੱਗੀ ਜੋ ਝੋਟੀ, ਥਾਣ ਲੇਵਾ।
ਵੇਖੋ ਵੀਰੇ, ਥਣ ਥੁਣ ਚੈੱਕ ਕਰ ਲਓ। 4.5 ਮਹੀਨੇ ਦੇ ਕਰੀਬ ਵੀਰ ਕਹਿੰਦਾ ਸੂਈ ਆ, ਗਾੜੀ ਬਣੀ ਵੀ ਦੱਸਦੇ ਆ ਵੀਰ।
ਆਹ ਵੇਖੋ ਭਾਜੀ ਮਗਰ ਪਿਓਰ ਮੋਹਰਾ ਨਸਲ ਦਾ ਕੱਟਾ ਜੋ ਮਗਰ।
ਬਾਕੀ ਵੀ ਠੀਕ ਹੈ ਵੀਰੇ,
ਹਾਂਜੀ, ਕੱਟਾ ਭਾਜੀ 9-10 ਹਜ਼ਾਰ ਦਾ ਕੱਟਾ ਮਗਰ ਉਹ ਵੇਖੋ।
ਬਿਲਕੁਲ। ਵੇਖੋ ਵੀਰੇ, ਚੰਗੀ ਝੋਟੀ ਆ ਗਈ ਆ, ਲੇਵਾ ਲੂਆ ਚੰਗਾ ਘੈਂਟ ਲੱਗਿਆ, ਥਣ ਵੀ ਚੰਗਾ ਚਵਾਈ ਵਾਲਾ ਆ ਗਿਆ। ਤੇ
ਜੋਬਨ ਭਾਜੀ ਉਂਗਲ ਜਿੱਡੀ ਮੋਟੀ ਧਾਰ ਜੋ ਇਹਦੇ, ਮਿਲਦੀ ਦੋਵੇਂ ਟਾਈਮ ਬੱਚੇ ਤੇ ਜੋ, ਬੱਚੇ ਤੇ ਭਾਜੀ ਦੋਵੇਂ ਟਾਈਮ।
ਅੱਛਾ ਜੀ, ਠੀਕ ਹੈ, ਦੋਵੇਂ ਟਾਈਮ ਬੱਚੇ ਨਾ, ਕੀ ਬਾਤ ਹੈ। ਵੇਖੋ ਵੀਰੇ, ਚੰਗੀ ਸੋਹਣੀ ਆ, ਦੋਵੇਂ ਟਾਈਮ ਮਿਲਦੀ ਆ ਬੱਚੇ ਨਾ। ਤੇ ਬਾਕੀ ਵੀਰੇ ਬਣੀ ਬਣੀ ਦੀ ਨਹੀਂ ਕੋਈ ਆਪਾਂ ਨੂੰ ਹਨਾ, ਗਰੰਟੀ ਦੀ ਨਹੀਂ ਦੇਣੀ ਕੋਈ ਹਨਾ।
ਹਾਂਜੀ ਹਾਂਜੀ, ਬਾਕੀ ਭਾਜੀ ਝੋਟੀ ਚੰਗੀ ਆ।
ਬਾਕੀ ਵੀਰੇ ਆਹ ਬੱਚਾ ਆ ਗਿਆ ਜੋ,
ਮਗਰ ਕੱਟਾ ਭਾਜੀ ਵੇਖ ਲਓ, ਚੰਗਾ ਪਲਿਆ ਪੁਲਿਆ ਜੋ।
ਕੱਟਾ ਆ ਗਿਆ ਜੀ। ਠੀਕ ਆ ਜੀ,
ਹਾਂਜੀ, ਦੁੱਧ ਦਾ ਵੀ ਕੱਟੇ ਨੂੰ ਚੰਗਾ ਛੱਡਦੇ ਰਹੇ ਜੋ।
ਤਾਂ ਵੇਖੋ ਵੀਰੇ, ਮਗਰ ਕੱਟਾ ਆ ਗਿਆ ਵਾ, ਥਣ ਥੁਣ ਇਹਨੂੰ ਚੰਗਾ ਲੱਗਿਆ, ਤਾਂ ਲੇਵਾ ਲੂਆ ਚੰਗਾ ਘੈਂਟ ਆ।
ਇਹ ਭਾਜੀ ਨਿੱਕੇ ਜਿਹੇ ਮੁੱਲ ਤੇ ਦੇ ਦੇਣੀ ਪੂਰੀ ਵੱਡੀ ਭਾਜੀ, ਪਿੱਠ ਪੂੜਾ ਵਿਖਾ ਦਿਓ ਝੋਟੀ ਦਾ, ਨਾੜਾਂ ਹੀ ਨਾੜਾਂ, ਲੋਹੀ ਲੋਹੀ ਭਾਜੀ ਵੇਖੋ ਲੇਵਾ ਲੱਗਾ ਸੱਜਰਾ ਜਿੰਨਾ ਪੂਰਾ ਲੇਵਾ ਆ।
ਬਾਕੀ ਵੀਰ ਜੀ ਹੈ ਲੋਹੀ ਚ ਆਏ, ਜਿਹੜਾ ਲੋਹੀ ਚ ਕਹਿੰਦੇ ਪਸ਼ੂ ਹੁੰਦਾ ਸੀਲ ਆ। ਤੇ ਚਵਾ ਵੀ, ਚਵਾ ਕਿਵੇਂ ਦਾ?
ਹਾਂਜੀ ਹਾਂਜੀ, ਚਵਾ ਭਾਜੀ ਉਂਗਲ ਜਿੱਡੀ ਮੋਟੀ ਧਾਰ, ਗਾਈ ਨਾਲੋਂ ਪੋਲੀ ਹੋਊਗੀ।
ਬੋਲੀ ਹੈ ਨਾ, ਲੋਹੀ ਚ ਆ ਗਈ ਹਨਾ।
ਹਾਂਜੀ ਹਾਂਜੀ,
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਹੋ ਜਾਊਗੀ?
ਮੁੱਲ ਨਹੀਂ ਭਾਜੀ ਕਰਨਾ, ਛੋਟਾ ਜਿਹਾ ਰੇਟ ਕਰਨਾ, 55,000 ਦੀ ਦੇ ਦਾਂਗੇ।
ਅੱਛਾ, 55 ਦੀ।
ਹਾਂਜੀ, 2000 ਭਾਈ ਛੋਟ ਕਰ ਦਾਂਗੇ।
ਤੇ ਠੀਕ ਹੈ, ਉਹ ਚੋਂ ਮਾਨਤਾਨ ਕਰ ਦਿਓ 53 ਦੀ।
ਹਾਂਜੀ, ਕੋਈ ਨਹੀਂ ਫੋਨ ਲਾਵੇ ਕੋਈ ਮੌਕੇ ਤੇ ਮਾਨਤਾਨ ਭਾਜੀ ਹੋ ਜਾਊਗਾ।
ਠੀਕ ਹੈ ਵੀਰੇ, ਤਾਂ ਹੁਣ ਲਾਵੇ ਤੇ ਮਾਨਤਾਨ ਹੋ ਜੂ।
ਮੈਂ ਨਾ ਭਾਜੀ 10,000 ਦਾ ਤੇ ਮਗਰ ਕੱਟਾ ਕੱਟਾ ਲਾ ਕੇ ਵਿਖਾ ਦਿਓ ਭਾਜੀ।
ਬਿਲਕੁਲ, 53,000 ਦੀ ਹੋ ਗਈ ਆ, ਤੇ ਉਹ ਚੋਂ ਵੀ ਵੀਰ ਕਹਿੰਦਾ ਮਾਨਤਾਨ ਖੁੱਲਾ।
ਆ ਵੇਖੋ ਕੱਟਾ ਕਿੱਡਾ ਵਧੀਆ ਜੋ, ਛੋੜ ਛੱਪਾ ਕਰਾਂਗੇ ਭਾਜੀ। ਵੇਖੋ ਕੱਟਾ ਐ ਪੂਰਾ ਭਾਜੀ ਦੁੱਧ ਵਾਲਾ ਪਲਿਆ ਕੱਟਾ ਜੋ।
ਕੀ ਬਾਤ ਹੈ, ਚੰਗੇ ਸੀਮਾਂ ਦਾ ਆ ਗਿਆ ਹਨਾ, ਚੰਗੇ ਸੀਮਾਂ ਚ ਆ ਗਿਆ ਜੀ।
ਹਾਂਜੀ ਹਾਂਜੀ, ਪਿਓਰ ਮੋਹਰਾ ਨਸਲ ਦਾ ਜੇ ਭਾਜੀ। ਮੈਂ ਹੀ ਭਾਜੀ ਚੰਗੇ ਸੀਮਨ ਦੀ ਜੋ।
ਝੋਟੀ ਵੀ ਚੰਗੀ ਆ, ਲੋਹੀ ਚ ਆ ਗਈ ਝੋਟੀ ਹਨਾ।
ਹਾਂਜੀ, ਪੂਰਾ ਭਾਜੀ ਕੱਦ ਵਜਨ ਫੇਸ ਕੁਆਲਿਟੀ ਵਿਖਾ ਦਿਓ।
ਤਾਂ ਬਾਕੀ ਵੀਰੇ ਇਹਦੇ ਨਾੜਾਂ ਨੂੜਾਂ ਚੈੱਕ ਕਰ ਲਓ, ਕੋਈ ਵੀਰ ਚੰਗੀ ਸੇਵਾ ਕਰੂਗਾ, ਚੰਗੀ ਸੇਵਾ ਕਰੂਗਾ ਤੇ ਦੁੱਧੋਂ ਵਾਧੂ ਹਨਾ ਵੀਰੇ।
ਮੈਂ ਨਾ ਸਾਰੇ ਪਿੰਡੇ ਤੇ ਭਾਜੀ ਨਾੜਾਂ ਆ। ਵੇਖ ਲਓ ਭਾਜੀ, ਲੇਵਾ ਪੂਰੀ ਤੂੰ ਨੂੰ ਲੱਗੀ ਆ। ਮੈਂ ਆਹ ਵੇਖ ਲਓ।
ਬਹੁਤ ਚੰਗੀ ਆ, ਲੇਵਾ ਲੂਵਾ ਚੰਗਾ ਘੈਂਟ ਆ।
ਹਾਂਜੀ, ਆਹ ਵੇਖ ਲਓ ਪੂਰਾ ਲੇਵਾ ਭਾਜੀ ਬਣਾਉਂਦੀ ਹੈ।
ਠੀਕ ਹੈ, ਬਿਲਕੁਲ।
ਹਾਂਜੀ,
ਤਾਂ 53 ਚੋਂ ਮਾਨਤਨ ਹੋ ਜੂ,
ਕਰਦਾ ਕਰਦਾ ਭਾਈ ਛੋੜ ਛੱਪਾ, ਫੋਨ ਲਾਵੇ ਕੋਈ।
ਕੋਈ ਫੋਨ ਲਾਵੇ। ਕੀ ਬਾਤ ਹੈ,
ਆ ਭਾਜੀ ਜਰਸੀ ਵੈੜ ਦੂਜਾ ਸੂਆ ਸੂਈ ਜੋ। ਵੇਖੋ ਭਾਜੀ ਥਾਣ ਤੇ ਠੰਡੀ ਵੇਖੋ ਸੂਈ ਨੂੰ ਭਾਜੀ।
ਕੀ ਬਾਤ ਹੈ। ਵੇਖੋ ਵੀਰ, ਨਾੜਾਂ ਨੂੜਾਂ ਚੈੱਕ ਕਰ ਲਓ ਬਹਾਨੇ ਤੇ, ਥਣ ਥੁਣ ਚੰਗਾ ਸੋਹਣਾ ਲੱਗਿਆ।
ਚਵਾਈ ਭਾਜੀ ਐ ਪੋਲਾ ਲੱਗਾ ਰੂ ਵਰਗਾ ਥਾਣ ਵੇਖੋ ਭਾਜੀ, ਮਈਆਂ ਵਰਗਾ ਲੱਗਾ ਸਾਰੇ।
ਕੀ ਬਾਤ ਹੈ, ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ ਪੂਰੀਆਂ।
ਮੈਂ ਨਾ ਭਾਜੀ ਦੁੱਧ ਦੂਗਾ ਵੱਧ, ਪਰ 12 ਕਿਲੋ ਆਪਣਾ ਕੋਈ ਮਿਣ ਕੇ ਲੈ ਜੇ ਇਥੋਂ।
ਠੀਕ ਹੈ ਜੀ, 12 ਕਿਲੋ ਤੇ ਬੱਚਾ
ਸੂਈ ਨੂੰ ਭਾਜੀ 15 ਦਿਨ ਹੋਏ, ਪਰ ਬੱਚਾ ਵੇਖ ਲਓ ਕਿੱਡਾ ਤਗੜਾ ਦਿੱਤਾ ਇਹਨੇ, ਮਗਰ ਵੱਛਾ ਜੋ ਭਾਜੀ।
ਵੱਛਾ ਦਿੱਤਾ ਹਨਾ। ਠੀਕ ਹੈ ਜੀ, ਤਾਂ ਖੋਲੋ ਵੀਰੇ, ਤੋਰਾ ਵਿਖਾਈਏ।
ਹਾਂਜੀ,
ਵੇਖੋ ਵੀਰਿਓ, ਵੱਡੇ ਪੱਲੇ 'ਚ ਗਾਂ ਆ ਗਈ ਆ, ਚੰਗੇ ਰਿਕਾਰਡ ਵਾਲੀ ਦੱਸਦਾ ਵੀਰ। ਤਾਂ ਫੇਸ ਕੁਆਲਿਟੀ ਵੀ ਚੰਗੀ ਘੈਂਟ ਆ ਤੇ ਥਣ ਥੂਣ ਬਹੁਤ ਸੋਹਣਾ ਲੱਗਿਆ ਤੇ ਲੇਵਾ ਲੂਆ ਵੀ ਚੰਗਾ ਘੈਂਟ ਆ।
ਹਾਂ ਭਾਜੀ, ਲੇਵਾ ਇਹਦਾ ਪੂਰਾ ਥਾਲੀ ਵਾਲਾ ਲੇਵਾ ਲੱਗਾ।
ਐਨ ਸੋਹਣਾ ਲੇਵਾ ਲੱਗਾ ਵੀਰਿਓ।
ਹਾਂਜੀ ਹਾਂਜੀ।
ਚੰਗੀ ਵੈੜ ਹੈਗੀ।
ਬਾਕੀ ਭਾਜੀ ਇਹ ਜਿੱਥੇ ਮਰਜ਼ੀ ਇਹ ਥੱਲੇ ਬਹੋ, ਆ ਵੇਖੋ, ਪੂਰੀ ਠੰਡੀ ਸੀਲ ਵੈੜ।
ਠੀਕ ਹੈ ਜੀ, ਸੀਸ ਲੱਗ ਪਸ਼ੂ ਆ ਗਿਆ ਹਨਾ।
ਹਾਂਜੀ ਹਾਂਜੀ, ਇਹੋ ਜਿਹਾ ਭਾਜੀ ਵਾਧਾ ਆਂਦਾ, ਜਿਹੜਾ ਮਰਜ਼ੀ ਘਰ ਚੋਲੇ।
ਇਹੋ ਜਿਹੇ ਪਸ਼ੂ ਘਰੇ ਚੋਣ ਲਈ ਬਹੁਤ ਵਧੀਆ, ਘਰੇ ਚੋਣ ਲਈ ਵਧੀਆ ਪਸ਼ੂ ਹੈ ਜੀ।
ਹਾਂਜੀ ਹਾਂਜੀ।
ਇੱਕ ਵੀਰੇ ਰਾਜੀ ਰੂਜੀ ਆ ਤਾਂ ਵੱਡੇ ਪੱਲੇ 'ਚ ਹਨਾ।
ਰਾਜੀ ਰੂਜੀ ਭਾਜੀ, ਜਰਸੀ ਮਈਆਂ ਵਰਗਾ ਦੁੱਧ ਭਾਜੀ ਇਹਦਾ।
ਇਹ ਤਾਂ ਮਈਆਂ ਵਰਗਾ ਹੋਣਾ, ਪੰਜਾਬ ਵਾਲੀ ਜੀ ਆ ਗਈ ਹਨਾ, ਕ੍ਰੋਸ ਪੰਨ ਆ ਗਿਆ ਜਰਸੀ ਸਾਹੀਵਾਲ 'ਚ।
ਹਾਂਜੀ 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 ਹਾਂਜੀ।
ਤੇ ਬਾਕੀ ਵੀਰੇ ਨਾੜਾ ਨੂਣਾ ਵੀ ਚੈੱਕ ਕਰ ਲਓ ਬਹਾਨੇ ਤੇ, ਐਂ ਚੰਗੀ ਸੋਹਣੀ ਆ।
ਇਹਦਾ ਭਾਜੀ ਆਪਾਂ ਮੁੱਲ ਛੋਟਾ ਜਿਹਾ ਅੱਜ ਕਰ ਦੇਣਾ ਵਾ।
ਨਿਗਾਹ ਜਿਹਾ ਹੀ ਕਰ ਦੋ ਵੀਰੇ ਮੁੱਲ।
ਮੁੱਲ ਭਾਜੀ ਜੋ ਮਰਜ਼ੀ 35,000 ਦੀ ਦੇ ਦਈਏ ਵੱਛੀ।
ਕੀ ਬਾਤ ਹੈ, 35 ਚ ਵੀ ਕਰ ਦਿਓ ਮਾਨਤਾਨ।
2000 ਭਾਜੀ ਛੋੜ ਕੇ 33,000 ਰੁਪਏ ਦੇਣੀ ਆ ਵੈੜ।
33 ਦੀ
12 ਕਿਲੋ ਐ ਭਾਜੀ ਦੁੱਧ ਰੈਡੀ ਤਿਆਰ ਹੋਊਗਾ।
ਹਾਂ ਨਾ, 32 ਦੀ। ਬਾਕੀ ਕੋਈ ਫੋਨ ਲਾ ਲੇ ਵੀਰੇ ਹਨਾ, ਜਾਣ ਦਿਓ ਕੋਈ ਨਾ ਹਨਾ।
ਕੋਈ ਨਹੀਂ ਕਰਦਾ ਭਾਜੀ, ਚਲੋ ਮਾਨਤਾ। ਹਾਂਜੀ, ਆਹ ਵੇਲੋ ਥਣ ਲੇਵਾ, ਨਾੜਾ ਹੀ ਨਾੜਾ ਭਾਜੀ।
ਬਹੁਤ ਸਪੈਸ਼ਲ ਥਣ ਲੱਗਿਆ ਵੀਰੇ, ਚੰਗੀ ਸੋਹਣੀ ਵੈੜ ਆ, ਕੱਦ ਵਜਨ ਵਾਲੀ ਆ।
ਥਣ ਭਾਈ ਚੋਵੇਂ ਇੱਕੋ ਜਿਹੇ ਲੱਗੇ ਇਹਨੂੰ। ਹਾਂਜੀ, ਭਲੀ ਜੁੜੀ ਬਾਕੀ ਭਾਜੀ।
ਹਾਂਜੀ, ਤੀਜੇ ਨੰਬਰ ਤੇ ਆ ਗਈ ਇਹਦਾ ਦੱਸਿਓ।
ਹਾਂਜੀ, ਇਹ ਭਾਜੀ ਇਹ ਵੀ ਦੂਜਾ ਸੂਆ ਸੂਈ ਜੇ, ਡੱਬੀ ਵੈੜ ਜੋ। ਵੇਖ ਲਓ, ਠੰਡੀ ਸੀ, ਥਣ ਵਿਖਾ ਦਿਓ ਭਾਜੀ ਇਹਨੂੰ, ਮਈਆਂ ਵਾਲਾ ਲੱਗਾ ਜੋ ਸੂਈ ਨੂੰ।
ਡੱਬੀ ਆ ਗਈ ਆ ਤੇ ਕਿਆ ਬਾਤ ਹੈ, ਕਿੱਥੋਂ ਵੀਰ ਕੱਢ ਕੇ ਲਿਆਂਦੇ ਤੋਹਫੇ? ਵੇਖੋ ਥਣ ਵਿੱਚ ਚੈੱਕ ਕਰੋ ਵੀਰਿਓ ਇਹਦਾ ਵੀ, ਐ ਚੰਗੀਆਂ ਭੇਪਾਂ ਪੂਪਾਂ ਇਹਨੂੰ ਵੀ ਲੱਗੀਆਂ, ਨਾੜਾਂ ਨੂਣਾ ਕਾਇਮ ਆ।
ਮੈਂ ਨਾ ਭਾਜੀ ਇਹ ਘਰ ਚੋਂ ਲਿਆਂਦੀਆਂ ਵੈੜਾਂ ਦੋਵੇਂ ਹੀ। ਹਾਂਜੀ ਹਾਂਜੀ, ਆਹ ਵੇਖ ਲਓ ਲੇਵਾ ਲੂਵਾ।
ਤਾਂ ਦੁੱਧ ਕਿੰਨਾ ਦੱਸਿਆ ਵੀਰੇ ਹੁਣ?
ਦੁੱਧ ਭਾਜੀ ਇਹ ਥੱਲੇ ਵੱਧ ਦੁੱਧ 12 ਕਿਲੋ ਕੋਈ ਲਾਵੇ।
12 ਕਿਲੋ।
ਹਾਂਜੀ ਹਾਂਜੀ, ਆਹ ਵੇਖੋ ਥਣ ਭਾਜੀ ਮਈਆਂ ਵਰਗਾ।
ਠੀਕ ਹੈ ਵੀਰੇ, ਠੀਕ ਹੈ ਜੀ।
ਸੂਈ ਨੂੰ ਭਾਜੀ 20 22 ਦਿਨ ਹੋਏ, ਵੱਛਾ ਜੇ ਮਗਰ ਜੋ।
20-22 ਦਿਨ ਹੋ ਗਏ, ਵਛਿਆ ਗਿਆ ਮਗਰੇ ਦੇ ਵੀ।
ਹਾਂਜੀ, ਮਗਰ ਇਹਦੇ ਭਾਜੀ ਵੱਛਾ ਜੋ।
ਠੀਕ ਹੈ ਵੀਰ ਜੀ, ਠੀਕ ਹੈ, ਤੋਰੋ।
ਹਾਂਜੀ, ਬੱਚੇ ਭਾਜੀ ਇਹਨਾਂ ਚੰਗੇ ਸਾਂਭੇ, ਦੁੱਧ ਨਾਲ ਪਲੇ ਬੱਚੇ ਵੀ।
ਬਿਲਕੁਲ।
ਹਾਂਜੀ,
ਵੇਖੋ ਵੀਰਿਓ, ਚੰਗੀ ਵੈੜ ਆ ਗਈ ਹੈ ਵੀ, ਰੰਗ ਬਾਜ ਆ, ਲੇਵਾ ਲੂਵਾ ਇਹਦਾ ਚੈੱਕ ਕਰ ਲਓ, ਐ ਪੰਡਾਂ ਹੀ ਪਾਈਆਂ ਥੱਲਿਓਂ। ਥਣ ਥੁਣ ਬਹੁਤ ਸੋਹਣਾ ਵੀਰੇ ਲੱਗਾ ਵੈੜ ਨੂੰ, ਬਹੁਤ ਚੰਗੀ।
ਥਣ ਭਾਜੀ ਵੇਖੋ ਕੁਆਲਿਟੀ ਵੱਛੀ, ਜਿੱਥੇ ਮਰਜ਼ੀ ਥੱਲੇ ਬਹਿ ਜਾਓ। ਆਹ ਵੇਖੋ, ਵੇਖੋ ਥਣ ਭਾਜੀ ਲੱਗਾ, ਮਈਆਂ ਵਾਲਾ ਥਣ ਲੱਗਾ।
ਬਿਲਕੁਲ ਵੀਰੇ, ਸੀਸ ਲੱਗ ਆ ਗਈ ਹਨਾ।
ਚੋਣ ਹੀ ਭਾਜੀ ਦੋਵੇਂ ਰੂੰ ਵਰਗੀਆਂ ਪੋਲੀਆਂ ਵੈੜਾਂ।
ਕਿਆ ਬਾਤ, ਬਿਲਕੁਲ।
ਹਾਂਜੀ,
ਇਹੋ ਜਿਹੇ ਪਸ਼ੂ ਵੀਰੇ ਬਿਨਾਂ ਮੰਗੇ ਤੋਂ ਜਿਹੜਾ ਹਨਾ, ਤਾਂ ਘਰੇ ਹਰ ਇੱਕ ਜੀ ਚੋ ਸਕਦਾ ਇਹਨੂੰ ਹਨਾ।
ਬਿਨਾਂ ਮੰਗੇ ਤੋਂ ਭਾਜੀ ਜਿਹੜਾ ਮਰਜ਼ੀ ਭਾਵੇਂ ਕੋਈ ਚੋਵੇ ਇਹਨੂੰ। ਹਾਂਜੀ,
ਬਿਲਕੁਲ। ਮੇਨ ਗੱਲ ਹੁੰਦੀ ਵੀਰੇ ਥਣ ਭਾਂਡੇ ਦੀ, ਪਸ਼ੂ ਦੀ ਥਣ ਚੰਗਾ ਲੱਗਿਆ।
ਥਣ ਭਾਂਡਾ ਭਾਜੀ ਠੰਡੀ ਸੀਲ ਵੈੜ ਹੋਵੇ।
ਬਿਲਕੁਲ।
ਹਾਂਜੀ, ਇਹਦਾ ਭਾਜੀ ਮੁੱਲ ਆਪਾਂ ਛੋਟਾ ਜਿਹਾ ਕਰਦੇ ਆ।
ਤਾਂ ਮੁੱਲ?
ਵੇਖੋ ਪੂਰੀ ਵੱਡੀ ਵੈੜ ਆ, ਲੇਵਾ ਲੂਆ ਭਾਜੀ ਵਿਖਾ ਲਓ, ਥਣ ਥੁਣ ਬਹੁਤ ਚੰਗਾ ਲੱਗਾ ਜਾ।
ਹਾਂਜੀ ਬਿਲਕੁਲ।
ਵੇਖੋ, ਇਹ ਭਾਜੀ 35 ਦੀ ਦੇ ਦਈਏ,
ਕਿੰਨੇ ਦੀ ਹੋ ਜੂ ਵੀਰੇ? ਕਰ ਦਿਓ ਮਾਨਤਾ ਨੇ ਵੀ।
2000 ਭਾਈ ਛੋੜ 33 ਦੀ।
32 ਦੀ ਇਹ ਵੀ ਹਨਾ।
32 32 ਦੀਆਂ ਭਾਜੀ ਜਿਹੜੀ ਮਰਜ਼ੀ ਉਹ ਲੈ ਜੇ। 12 12 ਕਿਲੋ ਦੁੱਧ ਤਿਆਰ, ਦੋਵੇਂ ਠੰਡੀਆਂ ਸੀਲ ਵੈੜਾਂ ਭਾਜੀ।
ਜੋੜੇ ਚ ਮਾਨਤਾਨ ਖੁੱਲਾ ਕਰ ਦਿਓ ਕੋਈ ਨਾ।
ਕਰਦਾ ਭਾਈ ਥੋੜਾ ਬਹੁਤਾ ਮਾਨਤਾਨ, ਜਿਹੜੀ ਵੀਰ ਨੂੰ ਪਸੰਦ ਆਈ ਜਰਸੀ ਲੈ ਜਾ ਭਾਵੇਂ ਡੱਬੀ ਲੈ ਜੇ। ਛੋਟਾ ਛੋਟਾ ਅੱਡੇ ਤੇ ਹੁਣ ਵਛੀਆਂ 45 45 ਹਜ਼ਾਰ ਦੀਆਂ ਵਿਕਦੀਆਂ ਜੋ।
ਬਿਲਕੁਲ ਵੀਰੇ, ਬਿਲਕੁਲ
ਹਾਂਜੀ, ਜਿੱਡੇ ਭਾਜੀ ਥਣ ਭਾਂਡੇ ਵੇਖੋ, ਨਾੜਾਂ ਨੂੜਾਂ ਬਹੁਤ ਚੰਗੀਆਂ ਲੱਗੀਆਂ ਜੋ ਦੋਵਾਂ ਨੂੰ ਹੀ।
ਬਿਲਕੁਲ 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 ਬਿਲਕੁਲ।
ਹਾਂਜੀ, ਇਹ ਭਾਜੀ ਆਈ ਗੱਭਣ ਵੈੜ, ਦੂਜਾ ਸੂਆ ਸੂਣੀ ਜੋ ਵੈੜ।
ਦੂਜਾ ਸੂਆ ਸੋਹਣੀ ਆ।
ਹਾਂਜੀ, ਇਹਨੇ ਪਹਿਲੇ ਨੇ ਭਾਈ ਦੁੱਧ 15 ਤੋਂ ਪਲੱਸ ਚਵਾਇਆ ਜੋ।
ਠੀਕ ਆ,
ਆਹ ਦੁੱਧ ਮੈਂ ਨਾ ਪੂਰੀ ਭਾਜੀ ਵੱਡੀ ਵੈੜ ਆ ਤੇ
ਕੱਦ ਵਜਨ ਵਾਲੀ ਆ ਗਈ ਆ ਨਾ। ਤੇ ਖੋਲੋ ਵੀਰ ਜੀ। ਵੇਖੋ ਵੀਰੇ, ਉਹ ਗੱਬਣ ਆ ਗਈ ਆ, ਚੰਗਾ ਰਿਕਾਰਡ ਵੀਰ ਦੱਸਦਾ ਇਹਦਾ। ਬਾਕੀ ਵੀਰੇ ਥਣ ਥੁਣ ਇਹਨੂੰ ਵੀ ਐ ਨੋਕ ਵਾਲਾ ਲੱਗਿਆ।
ਥਣ ਭਾਜੀ ਟਿੱਪਣ ਟੁੱਪਣ ਬਹੁਤ ਪੋਲੀ ਨਿਕਲੀ ਜੋ।
ਖੋਲੋ। ਬਿਲਕੁਲ, ਤੋਰੋ।
ਹਾਂਜੀ,
ਵੇਖੋ ਵੀਰੇ, ਉਹ ਵੱਡੇ ਪੱਲੇ ਜਾ ਗਈ, ਫੇਸ ਕੁਆਲਿਟੀ ਚੈੱਕ ਕਰੋ,
ਫੇਰ ਕੁਆਲਿਟੀ ਵਿਖਾ ਲਓ ਭਾਜੀ। ਹਾਂਜੀ,
ਚੰਗੀ ਸੋਹਣੀ ਵੈੜ ਆ।
ਥੋੜਾ ਜਿਹਾ ਰੁੱਖਾਪਨ ਰਹਿ ਗਿਆ, ਬਾਕੀ ਦੁੱਧ ਵਾਲੇ ਵੀਰੇ ਬਰੀਡ ਆ ਹਨਾ।
ਡੱਕੇ ਲਾਊਗੀ, ਦੁੱਧ ਵਾਲੀ
ਦੁੱਧ ਵਾਲੀ ਆ, ਲਾਊਗੀ, ਬਰੀਡ ਆ, ਬਣੂ ਬਹੁਤ ਵੀਰੇ, ਢਿੱਲ ਬਹੁਤ ਆ ਲੱਗਦੀ ਲੇਵਾ ਹੁਣ ਤੋਂ ਕਾਫੀ ਬਣਾਇਆ।
ਭਾਜੀ ਵੈੜ ਤੇ। ਹਾਂਜੀ, ਹਫਤਾ ਲੈ ਜੂ ਭਾਜੀ ਖੁੱਲਾ।
ਇੱਕ ਹਫਤਾ ਲੈ ਜੂ ਅਜੇ। ਮੁੱਲ ਨਿੱਕਾ ਜਿਹਾ
ਇਹਦਾ ਭਾਜੀ ਥੋੜਾ ਜਿਹਾ ਰੇਟ ਦੇਣਾ ਆਪਾਂ।
ਬਿਲਕੁਲ ਬਿਲਕੁਲ।
ਬਾਕੀ ਥਣ ਥੁਣ ਵਿਖਾ ਦਿਓ।
ਬਾਕੀ ਵੀਰੇ ਇਹਦੀ ਫੇਸ ਕੁਆਲਿਟੀ ਇੱਕ ਚੈੱਕ ਕਰ ਲਓ, ਹੈ ਬਰੀਡ ਆ। ਬਾਕੀ ਚਲੋ ਕਿਹੜਾ ਵੀਰ ਕਿੰਨੀ ਸੇਵਾ ਕਰ ਲੂਗਾ, ਦੁੱਧ ਤੇ ਇਹਨੇ ਦੇਣਾ ਹੀ ਦੇਣਾ, ਹਨਾ ਜੀ।
ਦੁੱਧ ਦੇ ਭਾਈ ਡੱਕੇ।
ਬਾਕੀ ਵੀਰੇ ਬਰੀਡ ਡੰਗਰ ਆ, ਜੇ ਸੇਵਾ ਘੱਟ ਹੋਊਗੀ ਦੁੱਧ ਇਹਨੇ ਕੱਢਣਾ, ਫਿਰ ਡੰਗਰ ਲਿੱਸਾ ਹੋ ਜਾਂਦਾ ਹਨਾ।
ਲਿੱਸਾ ਹੋ ਜਾਂਦਾ ਭਾਜੀ, ਦੁੱਧ ਵਾਲੀ ਵੈੜ
ਜੇ ਕੋਈ ਵੀਰ ਚੰਗੀ ਸੇਵਾ ਕਰੂਗਾ, ਦੁੱਧ ਵਾਲੇ ਡੱਕੇ ਲਾਊਗੀ।
18 ਕਿਲੋ ਇਹਨੇ ਚਵਾਈ ਜਾਣਾ, ਹੁਣ ਮੌਸਮ ਠੰਡੇ ਆ ਗਏ।
ਬਿਲਕੁਲ, ਮੌਸਮ ਵਧੀਆ ਆ ਗਿਆ। ਬਾਕੀ ਵੀਰੇ ਇਹਦੇ ਪੈਪਾਂ ਪੂਪਾਂ ਚੈੱਕ ਕਰੋ, ਥਣ ਥੁਣ ਐ ਨੋਕ ਵਾਲਾ ਥਣ ਆ ਗਿਆ ਤੇ ਚੰਗੀ ਸੋਹਣੀ ਵੈੜ ਆ। ਤੇ ਮੁੱਲ ਵੀਰ ਜੀ?
ਮੁੱਲ ਭਾਈ ਛੋਟਾ ਜਿਹਾ ਹੀ ਆ। ਮੁੱਲ ਕੋਈ 45, 42 ਹਜ਼ਾਰ ਦੀ ਦੇ ਦਈਏ।
42 ਦੀ?
ਹਾਂਜੀ।
ਤਿੰਨ ਹੀ ਜਾਣ ਦੋ, ਹਾਂ ਨਾ ਪੱਕੀ।
ਚਲੋ ਹਜ਼ਾਰ ਘੱਟ ਬਾਈ, 40 ਦੀ ਦੇਣੀ ਆ, ਯੈਸ ਨੋ ਵੈੜ।
ਬਾਕੀ ਕੋਈ ਫੋਨ ਲਾ ਲੇ, ਕੋਈ ਨਾ ਯਾਰ, ਹਨਾ?
ਕੋਈ ਨਹੀਂ, ਹਾਂਜੀ।
ਫੋਨ ਲਾਵੇ, ਰੇਟ ਤੁਹਾਡੇ ਵੀ ਜਾਇਜ਼ ਹੁੰਦੇ ਆ, ਮੋੜਿਓ ਨਾ ਕਿਸੇ ਨੂੰ, ਹਨਾ?
ਹਨਾ, ਨਿੱਕੇ ਨਿੱਕੇ ਭਾਜੀ ਆਪਣੇ ਮੁੱਲ ਹੁੰਦੇ। ਬਾਕੀ ਭਾਈ ਸੂਇਆ ਸੂਇਆ ਮਾਲ ਆਪਣੀ ਚੈੱਕ ਬਾਅਦ ਤਸੱਲੀ ਕਰਕੇ ਖੜਿਆ ਕਰਨ।
ਬਿਲਕੁਲ ਜੀ।
ਪਿੰਡ ਪੁੰਗਾ ਭਾਈ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ ਹੈ 7508511814 ਵੀਰ ਜੀ।
ਠੀਕ ਆ ਜੀ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ, ਵੀਰੇ ਤੁਸੀਂ ਪਸ਼ੂ ਦੇ ਲਾਗੇ ਆਇਆ ਕਰੋ, ਚੁਆਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂ ਵੀਰੇ, ਆਪਣਾ ਇੱਕ ਵਾਰੀ ਦੱਸ ਦੇ।
ਆਪਣਾ ਭਾਜੀ ਨਾਂ ਸ਼ਮਸ਼ੇਰ ਸਿੰਘ ਆ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਆ ਵੀਰੇ। ਹਾਂਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।